ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਵਾਢੀ ਕਈ ਕਿਸਾਨ ਵੀਰਾਂ ਨੇ ਸ਼ੁਰੂ ਕਰ ਲਈ ਹੈ। ਅੱਜ 10 ਅਪ੍ਰੈਲ 2025 ਨੂੰ ਆਪਾਂ ਜਿਹੜੀ ਮੌਸਮ ਅਪਡੇਟ ਅਗਲੇ 2 ਦਿਨ ਦੀ, ਕਿਉਂਕਿ ਪਿਛਲੇ ਦਿਨੀ ਜਦੋਂ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕੀਤੀ ਸੀ ਤਾਂ ਉਹਦੇ ਵਿੱਚ ਦੱਸਿਆ ਸੀ ਕਿ 9 ਤੋਂ ਬਾਅਦ 13, 9 ਤੋਂ 13 ਦੇ ਵਿਚਕਾਰ ਜਿਹੜਾ ਹੈਗਾ ਮੌਸਮ ਦੇ ਵਿੱਚ ਗੜਬੜ ਦੇਖਣ ਨੂੰ ਮਿਲ ਸਕਦੀ ਹੈ। ਅਤੇ ਅੱਜ ਕਾਫੀ ਜਗ੍ਹਾ ਦੇ ਉੱਤੇ ਟੁੱਟਵਾਂ ਹਲਕਾ ਮੀਂਹ, ਕਿਣਮਿਣ, ਕਿਤੇ ਥੋੜ੍ਹੀ ਬਹੁਤੀ ਗੜੇਮਾਰੀ ਦੇਖਣ ਨੂੰ ਮਿਲੀ ਹੈ। ਤੁਹਾਡੇ ਏਰੀਏ ਦੇ ਮੌਸਮ ਦਾ ਕੀ ਹਾਲ, ਉਹਦੇ ਬਾਰੇ ਤੁਸੀਂ ਜ਼ਰੂਰ ਦੱਸਿਆ ਜੇ। ਵਾਹਿਗੁਰੂ ਜੀ ਮਿਹਰ ਕਰਨ, ਪਰਮਾਤਮਾ ਕਿਰਪਾ ਕਰਨ ਕਿ ਮੌਸਮ 'ਚ ਬਹੁਤੀ ਗੜਬੜੀ ਨਾ ਹੋਵੇ। ਪਰ ਜਿਹੜਾ ਅਗਲੇ 2 ਦਿਨ 24 ਤੋਂ 48 ਘੰਟੇ ਦੇ ਦਰਮਿਆਨ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰਾਖੰਡ ਅਤੇ ਦਿੱਲੀ, ਯੂਪੀ ਵਗੈਰਾ ਇਹਨਾਂ ਥਾਵਾਂ ਦੇ ਉੱਤੇ ਅਗਲੇ 2 ਦਿਨ ਤੇਜ਼ ਹਨੇਰੀ, ਤੇਜ਼ ਹਵਾਵਾਂ ਅਤੇ ਮੀਂਹ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ, ਜਿਹਦੇ ਵਿੱਚ ਧੂੜ ਭਰੀ ਹਨੇਰੀ ਆਪਾਂ ਕਹਿ ਦਿੰਦੇ ਹਾਂ, ਕਾਫੀ ਤੇਜ਼ ਗਤੀ ਦੇ ਨਾਲ ਵਗੂਗੀ ਅਤੇ ਟੁੱਟਵਾਂ ਮੀਂਹ, ਦਰਮਿਆਨਾ, ਹਲਕੇ ਤੋਂ ਦਰਮਿਆਨਾ ਮੀਂਹ ਤੇਜ਼ ਹਨੇਰੀ ਦੇ ਨਾਲ ਜਾਂ ਕਿਤੇ ਕਿਤੇ ਹਲਕੀ ਗੜੇਮਾਰੀ ਵੀ ਹੋ ਸਕਦੀ ਹੈ। ਅਤੇ ਇਸੇ ਤਰ੍ਹਾਂ ਜਿਹੜੇ ਹਰਿਆਣਾ ਦੇ ਵਿੱਚ ਵੀ ਕਾਫੀ ਇਲਾਕੇ ਕਵਰ ਹੋਣਗੇ ਅਤੇ ਰਾਜਸਥਾਨ ਦੇ ਵਿੱਚ ਵੀ। ਇਹ 12 ਤਰੀਕ ਤੱਕ ਜਿਹੜੀ ਇਹ ਗੜਬੜ ਮੌਸਮ ਦੇ ਵਿੱਚ ਰਹਿ ਸਕਦੀ ਹੈ। 12 ਤੋਂ ਬਾਅਦ ਫਿਰ ਮੌਸਮ ਠੀਕ ਹੋਊਗਾ ਅਤੇ ਇਹਦੇ ਨਾਲ ਟੈਂਪਰੇਚਰ, ਤਾਪਮਾਨ ਵੀ ਡਾਊਨ ਆਊਗਾ। ਪਰ ਇਹਦੇ ਵਿੱਚ ਡਰ ਇਹ ਹੈ ਕਿ ਜਿਹੜੀ ਫਸਲ ਆ ਜਿਹੜੀ ਕਣਕ ਦੀ, ਉਹ ਪੱਕੀ ਖੜ੍ਹੀ ਹੈ, ਉਹਦੇ ਵਿੱਚ ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ। ਪਰ ਇਹ ਟੁੱਟਵਾਂ ਹੈ, ਕੋਈ ਇੱਕ ਇਹ ਨਹੀਂ ਕਿ ਜ਼ਿਆਦਾ ਏਰੀਆ ਦੇ ਵਿੱਚ ਇੱਕੋ ਸਮੇਂ ਪ੍ਰਭਾਵਿਤ ਕਰੂ, ਪਰ ਟੁੱਟਵੇਂ ਥਾਵਾਂ ਦੇ ਉੱਤੇ ਥੋੜ੍ਹੇ ਥੋੜ੍ਹੇ ਏਰੀਏ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ, ਮਤਲਬ ਜਿਵੇਂ ਥੋੜ੍ਹੇ ਟਾਈਮ ਦਾ ਛਰਾਟਾ, ਆਪਾਂ ਤੇਜ਼ ਮੀਂਹ ਲਾ ਸਕਦੇ ਥੋੜ੍ਹੇ ਟਾਈਮ ਦਾ, ਅਤੇ ਨਾਲ ਕਈ ਵਾਰ ਜਿਵੇਂ ਗੜੇ ਡਿੱਗਦੇ ਹੁੰਦੇ ਅਤੇ ਨਾਲ ਤੇਜ਼ ਹਵਾ। ਇਹ ਜਿਹੜਾ ਮੌਸਮ ਦਾ ਅਨੁਮਾਨ ਅਗਲੇ 2 ਦਿਨ ਦੀ ਅਪਡੇਟ ਹੈ ਇਹ। ਸੋ ਉਹਦੇ ਅਨੁਸਾਰ ਜਿਹੜਾ ਹੈਗਾ ਆਪਾਂ ਆਪਦੀ, ਕਈ ਕਿਸਾਨ ਵੀਰਾਂ ਨੇ ਕਿਉਂਕਿ ਕਣਕ ਵਗੈਰਾ ਵੱਢਣ ਦੀ ਪਲੈਨਿੰਗ ਕੀਤੀ ਹੋਊਗੀ, ਤਾਂ ਉਹਦੇ ਅਨੁਸਾਰ ਤੁਸੀਂ ਜਿਹੜੀ ਹੈਗੀ ਆ ਆਪਦੀ ਜਿਹੜੀ ਹੈਗੀ ਆ ਪਲੈਨਿੰਗ ਕਰ ਸਕਦੇ ਆ, ਜੋ ਵੀ ਆਪਾਂ ਅਗਾਊਂ ਪ੍ਰਬੰਧ ਆਪਾਂ ਕਰਨੇ ਹੁੰਦੇ ਆ। ਤਾਂ ਜਿਹੜੇ ਕਿਸਾਨ ਵੀਰਾਂ ਨੇ ਵਾਢੀ ਅਜੇ ਕਰਨੀ ਆ, ਤਾਂ ਤੁਸੀਂ ਮੌਸਮ ਅਨੁਸਾਰ ਜਿਹੜਾ ਹੈਗਾ 1-2 ਦਿਨ ਰੁਕ ਕੇ ਅਤੇ ਫਿਰ ਆਪਾਂ ਕਰ ਸਕਦੇ ਹਾਂ। ਬਾਕੀ ਪਰਮਾਤਮਾ ਕਿਰਪਾ ਕਰਨ ਕਿ ਫਸਲ ਆਪਣੀ ਠੀਕ ਠਾਕ ਰਹੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ।